ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਹੈਗਾ ਜੀ ਸੰਗਰਾਂਦ ਦਾ ਦਿਹਾੜਾ, ਅੱਸੂ ਮਹੀਨੇ ਦੀ ਸੰਗਰਾਂਦ ਚੜ੍ਹੀ ਹੈ ਜੀ। ਵਾਹਿਗੁਰੂ ਭਾਈ ਦੇਸੀ ਮਹੀਨਿਆਂ ਦੇ ਵਿੱਚ ਅੱਸੂ ਮਹੀਨੇ ਦੇ 30 ਦਿਨ ਜਾਂ 31 ਦਿਨ ਜਿੰਨੇ ਵੀ ਹੈਗੇ ਆ, ਸਾਰਿਆਂ ਦੇ ਸੁੱਖ ਸ਼ਾਂਤੀ ਨਾਲ ਬਤੀਤ ਹੋਣ। ਤੇ ਹੁਣੇ ਹੁਣੇ ਗੁਰੂ ਘਰ ਦੇ ਵਿੱਚ ਭੋਗ ਪੈ ਕੇ ਹਟਿਆ ਜੀ। ਤੇ
ਆਹ ਰੰਗ ਆ।
ਬਿੰਦੂ ਨੇ ਸਾਨੂੰ ਕੱਢਤਾ ਜੀ ਘਰ ਤੇ ਬਾਹਰ। ਡੈਡੀ ਦਾ ਮੰਜਾ ਉਹ ਡਾਹਤਾ ਜੀ, ਮੈਂ ਵੀ ਉੱਥੇ ਉਹ ਕੁਰਸੀ ਪਰ ਬੈਠਾ ਤਾ, ਕੁਰਸੀ ਪਰ ਤੇ ਉੱਠ ਕੇ ਜੀ ਹੁਣ ਉਰੇ ਪਹੁੰਚ ਗਿਆ।
ਛੱਡਦੇ ਨਹੀਂ।
ਤੇ ਸਾਜਰੇ ਸਾਜਰੇ ਜੀ ਸਾਡੇ ਉਰੇ ਹੁਣ ਚੱਕਰ ਪਿਆ ਵਾ ਜੀ, ਜਿਹੜਾ ਰੰਗ ਰੋਗਨ ਚੱਲ ਰਿਹਾ ਜੀ, ਇਹ ਡਿਸਾਈਡ ਕਰਨਾ ਬਹੁਤ ਔਖਾ। ਮਾਲਾ ਤਾਂ ਬਾਈ ਨੇ ਕਰਤਾ ਸੀ ਸਾਰਾ ਕੰਮ ਓਕੇ, ਤੇ ਉਰੇ ਹੁਣ ਕਨਫਿਊਜ਼ਨ, ਮੇਰੀ ਸਲਾਹ ਕੁਛ ਹੋਰ ਆ, ਸੰਦੀਪ ਦੀ ਕੁਛ ਹੋਰ ਆ, ਡੈਡੀ ਦੀ ਕੁਛ ਹੋਰ ਆ। ਡੈਡੀ ਤਾਂ ਕਹਿੰਦਾ ਚਿੱਟਾ ਹੀ ਕਰਾ ਕੇ ਪਰੇ ਕਰੋ, ਕੋਈ ਰੰਗ ਰੁੰਗ ਪਾਉਣ ਦੀ ਲੋੜ ਨਹੀਂ। ਸੁਰਿੰਦਰ ਕੁਛ ਕਹਿੰਦੀ ਆ, ਬਾਹਰ ਤੇ ਕੋਈ ਫੋਨ ਆ ਜਾਂਦਾ ਵੀ ਕਨਫਿਊਜ਼ਨ 'ਚ ਫਸੇ ਪਏ ਆ। ਤੇ ਹਾਂ, ਇੱਕ ਮਿੰਟ, ਉਹ ਆ ਗਿਆ, ਇੱਕ ਮਿੰਟ ਖੜ੍ਹ ਜਾਓ।
ਇੱਧਰ।
ਤੇ ਮੈਂ ਬੈਕ ਕੈਮਰਾ ਔਨ ਕਰਦਾ ਜੀ, ਕਾਹਲੇ ਹੋਏ ਵੇ ਬੰਦੇ ਬਹੁਤ ਵੀ ਕੈਮਰਾ ਸਾਡੇ ਕੋਲ ਕਦ ਪਹੁੰਚ ਜਾਵੇ। ਤੇ ਹੁਣ ਮੈਂ ਬੈਕ ਕੈਮਰਾ ਕਰਦਾ, ਹੁਣ ਤੁਸੀਂ ਬਲੌਗ ਨਾਲ ਬਣੇ ਰਹੋ ਜੀ।
ਆਪਾਂ
ਤੇਜ਼ ਕਰ ਦੇ ਥੋੜ੍ਹਾ ਜਿਹਾ।
ਠੀਕ ਪਤਾ ਨਹੀਂ।
ਸਤਿ ਸ੍ਰੀ ਅਕਾਲ ਵੀ ਬੁਲਾਉਣੀ ਹੁੰਦੀ ਹੈ।
ਸ਼ੁਰੂ ਹੋ ਗਈ ਭਾਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵੀਰ ਭਾਈਆਂ ਭੈਣਾਂ ਨੂੰ।
ਹਾਏ, ਹੁਣ ਮੈਨੂੰ ਇਹ ਦੱਸ ਵੀ ਮੈਂ ਪਰ ਵੀਡੀਓ ਤਾਂ ਮੈਂ ਹੁਣ ਛੱਡੀ ਆ ਉਹ ਜਿਹੜੀ ਤੂੰ ਕੱਲ੍ਹ ਮੈਨੂੰ ਨਾ ਕਰਦਾ ਵੀ ਵੀਡੀਓ ਨਾ ਬਣਾਈ ਵੀ ਮੇਰੇ ਬੰਦਿਆਂ ਨੇ ਗਲ ਪੈ ਜਾਣਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਹੁਣ ਤੈਨੂੰ ਫੋਨ ਆਉਣੇ ਸ਼ੁਰੂ ਹੋ ਜਾਣਾ, ਆਪਣਾ ਫੋਨ ਨੂੰ ਕਰਦੇ ਫਲਾਈਟ ਮੋਡ ਪਰ। ਮੈਂ ਵੀਡੀਓ ਹੁਣੇ ਛੱਡ ਕੇ ਹਟਿਆ, ਅਗਲੀ ਸ਼ੁਰੂ ਕਰਤੀ, ਪਿਛਲੀ ਛੱਡਤੀ।
11 ਤਰੀਕ ਨੂੰ ਮੈਂ ਸਮਾਨ ਚੁਕਾਤਾ ਬੰਦੇ ਨੂੰ ਜੀ।
ਹਾਂ,
ਹੁਣ ਮੈਨੂੰ ਪੁੱਛਦਾ ਤੂੰ ਕਿੱਥੇ ਗਿਆ ਹੋਇਆ? ਮੈਂ ਕਿਹਾ ਮੈਂ ਆਪਣੀ ਭੈਣ ਦੇ ਘਰਾਂ ਗਿਆ ਹੋਇਆ ਮਿਲਣ ਵਾਸਤੇ ਉਹਨੂੰ।
ਅੱਛਾ, ਵੀ ਉੱਥੇ ਤਿੰਨ ਚਾਰ ਚੱਲ ਹੁਣ ਸੁਰਿੰਦਰ ਨੂੰ ਭੈਣੇ ਸਮਝ ਲੈ, ਕਿਆ ਮੂੰਹ ਬੋਲੀ ਭੈਣ ਬਣਾਈ ਵੀ ਭਾਈ ਮੈਂ ਇਹ ਆਇਆ ਕਹਿਣਾ, ਹੁਣ ਹੋਰ ਕਿਆ ਕਹਿਣਾ।
ਨਾ ਹਾਂ। ਕਹਿੰਦਾ ਜਾਣਾ ਕਿੱਥੇ? ਮੈਂ ਕਿਹਾ ਮਲੇਰਕੋਟਲੇ ਯਾਰ। ਮੈਂ ਕਿਹਾ ਮਲੇਰਕੋਟਲੇ, ਮੈਂ ਕਿਹਾ ਅੱਜ ਜਾਊਂਗਾ, ਕੱਲ੍ਹ ਨੂੰ 10-11 ਵਜੇ ਵਾਪਸ ਆਊਂਗਾ ਉੱਥੇ।
ਹਾਂ ਹਾਂ,
ਫਿਰ ਕਹਿੰਦਾ ਕੱਲ੍ਹ ਨੂੰ ਦੁਪਹਿਰ ਤੱਕ ਆ ਜਾਊਂਗਾ। ਅੱਜ ਦੁਪਹਿਰ ਨੂੰ ਫਿਰ ਫੋਨ ਆ ਜਾਣਾ ਉਹਦਾ ਹੁਣ।
ਕਹਿ ਮੈਂ ਹੁਣ ਥੱਕ ਗਿਆ, ਹੁਣ ਮੈਂ ਪਿਆ ਗਿਆ। ਹੁਣ ਆਏ ਕਹਿੰਦੀ ਕਿ ਮੇਰੀ ਭੈਣ ਨੇ ਮੈਨੂੰ ਰੰਗ ਕਰਨ ਲਾ ਲਿਆ। ਉਹ ਇਹਨੂੰ ਤੇਜ਼ ਕਰ ਲਾ ਥੋੜ੍ਹਾ ਜਿਹਾ ਹੋਰ ਯਾਰ, ਇਹਨੂੰ ਤੇਜ਼ ਕਰ ਲਾ।
ਠੀਕ ਹੈ ਫਿਰ, ਕਿਉਂ ਤੇਜ਼ ਕਰਾਂ? ਦੇਖੋ ਭਾਈ,
ਇਹਦੇ ਬਾਅਦ ਹਾਂ,
ਦੋ ਕੋਟ ਵੱਜਣੇ ਆ। ਮੇਰੇ ਹਿਸਾਬ ਨਾਲ ਤਾਂ ਠੀਕ ਹੈ ਇਹ।
ਨਹੀਂ, ਜਿਹੜੀ ਲਾਈਟ ਆ ਹੁਣ ਇਹਦੀ ਇਹੀ ਰਹਿਣੀ ਆ।
ਆਹੀ ਰਹਿਣੀ ਹੈ, ਇਹਨੂੰ ਗੂੜ੍ਹਾ ਕਰ ਲੈਣ ਤੇ ਥੋੜ੍ਹਾ ਜਿਹਾ।
ਫਿਰ ਗੂੜਾ ਕਰ ਲਓ।
ਹਾਂ, ਥੋੜ੍ਹਾ ਜਿਹਾ ਗੂੜ੍ਹਾ ਕਰ ਲਾ ਇਹਨੂੰ।
ਮੇਰਾ ਮੁੰਡਾ।
ਇਹ ਕਹਿੰਦਾ ਜੀ ਮੁੰਡਿਆਂ ਨੂੰ ਵੀ ਦਿਖਾ ਦਿਓ, ਤੂੰ ਮੈਨੂੰ ਇਹ ਦਿਖਾਈ ਚੱਲ, ਮੈਨੂੰ ਤਾਂ ਤੁਸੀਂ ਦੇਖਦੇ ਹੀ ਜੀ ਬਸ।
ਉਹ ਹਾਂ ਫਿਰ ਕਿਆ ਹਾਲ ਹੈ? ਹਾਂ ਅਰਸ਼, ਕਿਵੇਂ? ਰਾਤ ਕਿੱਦਾਂ ਨਿਕਲੀ ਫਿਰ?
ਵਧੀਆ ਜੀ।
ਠੰਡ ਜਿਹੀ ਲੱਗਣ ਲੱਗ ਗਈ ਸੀ ਨਾ।
ਹਾਂ ਜੀ।
ਤੇ ਰਾਤ ਏਸੀ ਲਾ ਕੇ ਪਏ ਜੀ, ਇਹ ਟੌਰ ਨਾਲ ਕੰਬਲ ਲਾ ਕੇ ਡਾਲੇ ਲੈ ਕੇ। ਕੰਬਲ ਵੀ ਇਹਨਾਂ ਨੂੰ ਡਬਲ ਬੈੱਡ ਦਾ ਬੜਾ ਹੀ ਦੇ ਦਿੱਤਾ ਮੈਂ। ਇਹ ਪਾਣੀ ਮਾਰਨ ਲੱਗਿਆ ਵਾ।
ਹਾਂ ਤੇ ਬੰਦ। ਪਾਣੀ ਮਾਰਦੀ।
ਕਿੰਨੇ ਵਜੇ ਬੰਦ ਕਰਿਆ ਫਿਰ?
ਹਾਂ, ਚਾਚੇ ਨੇ ਹੋ ਕਰਿਆ ਬੰਦ ਜੀ। ਸਾਨੂੰ ਤਾਂ ਪਤਾ ਨਹੀਂ ਲੱਗਿਆ।
ਠੰਡ ਲੱਗਦੀ ਆ। ਆਹ ਏਸੀ ਦੀ ਜਿਹੜਾ ਨਾ ਆਹ ਇੱਧਰ ਕਮਰੇ ਵਾਲਾ ਜਿਹਦੇ 'ਚ ਅਸੀਂ ਪਏ ਤੇ, ਇਹਦੀ ਸਰਵਿਸ ਹੋਣੇ ਵਾਲੀ ਆ ਹੁਣ।
ਆ ਗਈ।
ਇਹਦਾ ਉਹ ਮਿੱਟੀ ਘੱਟਾ ਵੀ ਹੈਗਾ ਇੱਕ, ਪਤਾ ਚੱਕਰ ਕਿਆ ਵੀ ਅੰਦਰ ਪੂਰੀ ਕੂਲਿੰਗ ਨਹੀਂ ਕਰਦਾ। ਆਹ ਜਿਹੜਾ ਇੱਧਰ ਆ ਕਮਰੇ 'ਚ ਜਿਹਦੇ 'ਚ ਤੁਸੀਂ ਪਏ ਤੇ, ਇਹ ਏਸੀ ਬਹੁਤ ਠੰਡਾ ਕਰਦਾ ਹੈ।
ਹਾਂਜੀ। ਹਾਂ।
ਹਾਂ, ਉਹਨੂੰ 3 ਸਾਲ ਹੋ ਗਏ ਚੱਲਦੇ ਨੂੰ, ਇਹਨੂੰ ਹਜੇ ਸਾਲ ਹੀ ਹੋਇਆ। ਬਾਪੂ ਸਾਡਾ ਇੱਕ ਸਮਾਨ ਨਹੀਂ ਛੱਡਦਾ, ਬਾਕੀ ਸਾਰਾ ਕੁਛ ਛੱਡ ਦੂ।
ਕਿਹੜਾ ਜੀ?
ਜਿਹੜਾ ਉਹਦੇ ਹੱਥ 'ਚ ਆ।
ਚਲੋ।
ਹੁਣ ਬਣੀ ਗੱਲ ਆ ਤਾਂ ਆਹ ਕਿਹੜੇ ਮੈਚ ਕਰਤੇ ਅੱਜ ਤਾਂ ਕੰਪਿਊਟਰ ਕਲਰ ਆਪੇ ਲੱਗ ਗਿਆ ਕਰਨ ਤੂੰ। ਹਾਂ,
ਓਕੇ ਜੀ, ਤਾਂ ਹੀ ਗੱਲ ਬਣਨੀ ਹੁਣ।
ਹੁਣ ਬਣਨੀ ਗੱਲ ਇਹਦਾ।
ਹੁਣ ਆਇਆ ਨਾ ਧੁੱਪ ਵੀ ਪੈਣੀ ਉਰੇ।
ਹਾਂ, ਤਾਂ ਹੀ ਕਹਿੰਦਾ ਮੈਂ ਥੋੜ੍ਹਾ ਜਿਹਾ ਗਾੜਾ ਜੀ। ਠੀਕ ਆ, ਠੀਕ ਆ, ਇੰਨਾ ਕੁ ਰੱਖੀ ਬਸ।
ਨਹੀਂ ਬਾਪੂ, ਹੁਣ ਨਹੀਂ ਫਿੱਟਣ ਦਿੰਦੇ ਆਪਾਂ ਇਹਨੂੰ।
ਬਸ, ਵੈਰੀ ਗੁੱਡ। ਹੋਰ ਜੇ ਡੈਡੀ ਹੋਰ ਗੂੜਾ ਕਰਨਾ ਹੋਰ ਹੋ ਜਾਊਗਾ।
ਲੈ ਸੁੱਕੇ। ਜ਼ਿਆਦਾ ਗੂੜਾ ਵੀ ਹੋਇਆ ਫਿਰ ਹੁਣ ਉੱਪਰ ਵਾਲੇ ਨਾਲ ਦਾ ਹੋ ਗਿਆ।
ਇਹ ਕਹਿੰਦਾ ਵੀ ਮੇਰੀ ਗਾਰੰਟੀ ਜਦ ਤੱਕ ਹੋ ਰਿਹਾ ਮੈਂ, ਜਦ ਤੱਕ ਦੀ ਉਹ ਆ, ਜਦ ਤੱਕ ਦੀ ਉਹ ਕਹਿੰਦਾ ਮੇਰੀ ਗਾਰੰਟੀ ਆ, ਉਹ ਤੋਂ ਬਾਅਦ।
ਗਾਰੰਟੀ ਹੈ। ਉਹਦੇ ਪੱਟੀ ਤੇ ਹੋਇਆ ਆ, ਉਹ ਨਹੀਂ ਫਿੱਟਿਆ ਹੋਇਆ, ਕਿੰਨੇ ਸਾਲ ਹੋ ਗਏ।
ਹਾਂ, ਬੁਲਾਈ ਡੈਡੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਅਸੀਂ ਇਹ ਸਮਾਨ ਟਿਕਾਉਣਾ ਜੀ। ਪਹਿਲਾਂ ਤੁਹਾਨੂੰ ਅੰਦਰ ਮੈਂ ਦਿਖਾਉਂਦਾ ਜੀ ਜਿਹੜਾ ਕਮਰੇ ਨੂੰ ਰੰਗ ਹੋਇਆ ਵੀ ਉਹ ਕਿਵੇਂ ਦਾ ਹੋਇਆ।
ਹਾਂਜੀ।
ਹਜੇ ਅੰਦਰ ਇੱਕ ਥੋੜ੍ਹਾ ਜਿਹਾ ਊਂ ਵੀ ਹਨੇਰਾ ਜਿਹਾ।
ਉੱਥੇ ਇੱਕ ਤੌਲੀਆ ਪਿਆ ਵਾ, ਚੱਕਿਆ ਨੀ
ਵਾਹਿਗੁਰੂ ਸਤਿਨਾਮ। ਅੰਦਰ ਲਾਈਟ ਤਾਂ ਬਲਦੀ ਹੈ। ਉਹ ਬਿੰਦੂ ਸੁੱਕੇ ਤੋਂ ਬਾਅਦ ਹੋਊਗਾ ਸੈੱਟ। ਮੈਂ ਉਹੀ ਕਹਿੰਦਾ ਵੀ ਵਿੱਚ ਨੂੰ ਆ ਤੇਰੇ ਡੱਬੇ 'ਚ ਝਾਕਦੇ ਜਿਹੜੀ ਤਾਂ ਫਿਰ ਥੱਲੇ ਉਹ ਪੁੱਟੀ ਜੀ ਮਾਰੀ ਹੋਈ ਆ।
ਹਾਂਜੀ ਹਾਂਜੀ ਬਾਈ, ਸੁੱਕਣ ਬਾਅਦ ਹੋ ਜਾਣਾ ਸੈੱਟ।
ਨਹੀਂ, ਆਹ ਸਾਲਾ ਤਾਂ ਉੱਠਣ ਲੱਗ ਗਿਆ ਹੁਣ। ਯਾਰ ਤੜਕੇ ਆ ਰਹੀ ਜੀ ਬਣ ਗਈ ਇਹਦੇ ਉੱਪਰ ਹੁਣ।
ਹਾਂ ਜੀ, ਰਜਾ ਹਿਸਾਬ ਆ ਜਿਹੜਾ ਹੁਣ ਬਾਈ ਡੰਗਰਾਂ ਦਾ ਬਾਥਰੂਮ ਬੂਥਰੂਮ ਗਿਰਿਆ ਹੋਇਆ ਆ।
ਹੂੰ
ਆ ਦੇਖੋ, ਇਹਨੂੰ ਛੇੜਨਾ ਨਹੀਂ ਨਹੀਂ ਕਹਿੰਦਾ ਜੀ, ਉਧਰ ਰੰਗ ਉਧਰ ਪੁੱਟੀ ਵਾਟੀ ਮਾਰ ਕੇ ਫਿਰ ਛੇੜਾਂਗੇ ਇਹਨੂੰ।
ਹੂੰ ਅੱਛਾ, ਇਹ ਤੈਨੂੰ ਕਰਨਾ ਪੈਣਾ ਇਹਦਾ ਹੱਲ।
ਤਲਾਬ ਆਪਾਂ ਨੇ
ਔਰ ਤਾਂ ਉਹ ਮਾਰ ਦੇਣੀ ਤੀ ਯਾਰ ਉਰੇ।
ਕੈਮੀਕਲ
ਹਾਂ,
ਕੈਮੀਕਲ ਮਾਰਿਆ।
ਕੈਮੀਕਲ ਮਾਰਤਾ ਤਾਂ
ਹਾਂ ਹਾਂ, ਚਲੋ।
ਇਹ ਤਾਂ ਸਾਲਾ ਮੈਂ ਕਹਿੰਦਾ 12 ਘੰਟੇ ਵੀ ਨਹੀਂ ਨਿਕਲੇ ਇਹਨੂੰ। ਰਾਤੇ ਫਾਈਨਲ ਕਰਿਆ ਤਾਂ ਕੰਮ।
ਜ਼ਿਆਦਾ ਮੋਟੀ ਪਾਪਾ ਹੋ ਗਈ ਨਾ ਉਰੇ ਇੱਟਾਂ ਦਿਖਦੇ ਨੇ, ਇੱਟਾਂ ਉਰੇ।
ਹਾਂ। ਅੱਛਾ।
ਇੱਟਾਂ ਦਿਖਣ ਕਰਕੇ ਜੇ ਸੀਮੈਂਟ ਮਾੜਾ ਮੋਟਾ ਹੁੰਦਾ ਠੀਕ ਆ, ਹੁਣ ਇੱਟ ਪਰ ਜ਼ਿਆਦਾ ਮੋਟਾ ਹੋ ਗਿਆ ਉਹ। ਉੱਪਰ ਇਹਦੇ ਰੰਗ ਮਾਰਦਾ, ਇਹ ਚਾਹੀਦਾ ਪੂਰਾ ਦਿਹਾੜੀ।
ਹਾਂ, ਇੱਥੇ ਉਹ ਕਾਂ ਨੂੰ ਉਰੇ ਥੋੜ੍ਹਾ ਤਾਂ ਯਾਰ ਉਹ ਚੱਕਰ। ਚੱਲ ਇਹਨੂੰ ਜਾਣ ਲੱਗੇ ਦੇਖਾਂਗੇ, ਸੁੱਕਣ ਦੀ ਸਲਾਬ ਜੀ ਖਤਮ ਹੋਣ ਦੇ ਇੱਕ ਵਾਰ।
ਅੱਜ ਹਾਂ ਹਾਂ
ਏਸੀ ਨੇ ਵੀ ਸਲਾਬ ਚੱਕ ਦੇਣੀ ਸੀ ਇਹਦੀ, ਜੇ ਏਸੀ ਚੱਲੀ ਜਾਂਦਾ। ਏਸੀ ਦਾ ਕੰਮ ਕਹਿੰਦਾ ਇੱਥੇ ਤੇ ਪਾਣੀ ਚੱਕ ਕੇ ਬਾਹਰ ਗੇਰਨਾ।
ਹਾਂ।
ਉਹ ਮੇਰੇ ਮਹਾਰਾਜ, ਆਹ ਸਾਈਡ ਤੇਰੀ ਠੀਕ ਹੈ ਸਾਰੀ, ਉਹੀ ਆਇਆ ਉੱਥੇ ਥੋੜ੍ਹਾ ਜਿਹਾ ਕੰਮ ਖਰਾਬ ਤੇਰਾ। ਫਿਰ ਕੰਧਾਂ ਵੀ ਓਕੇ ਹੀ ਚਾਹੀਦੀਆਂ, ਜੇ ਪੇਂਟ ਪੂੰਟ ਕਰਨਾ ਹੋਵੇ ਵਧੀਆ ਨਾ, ਫੇਰ ਗੱਲ ਬਣਦੀ ਹੈ ਜੀ। ਹੁਣ ਇੱਥੇ ਤਾਂ ਵਿੱਚ ਟੁੱਟ ਭੰਨ ਪਤਾ ਨਹੀਂ ਪੁੱਟੀ ਪਾਟੀ ਫੇਰ ਕੇ POP ਫੇਰ ਕੇ ਤਾਂ ਜਾ ਕੇ ਥੋੜ੍ਹੀ ਜਿਹੀ ਕੰਧਾਂ ਕਾਇਮ ਕਰੀਆਂ। ਚੱਲ ਦੇਖਦੇ ਹਾਂ ਜੇ।
ਪਾਲਾ ਪਾਣੀ।
ਹਾਂ ਬਣੀ ਹਰਸ਼ ਗੱਲ,
ਬਸ ਠੀਕ ਆ, ਆ ਬਾਲਟੀ ਰੱਖ ਦਵਾਂ।
ਇਹ ਹੋ ਜੂਗਾ ਨਾ ਫਿਰ ਬਾਹਰਲੀ ਸਾਈਡ ਸਾਰਾ ਹੀ ਮੇਰੇ ਵਾਲਾ ਜਿਹੜਾ ਮਕਾਨ ਨੂੰ ਪੇਂਟ ਹੋਇਆ ਉਹਦੇ ਨਾਲ ਦਾ ਹੋ ਜੂਗਾ। ਬਾਕੀ
ਸ਼ਾਹ ਰੰਗ ਕਰਨ ਲੱਗੇ ਹਾਂ।
ਆਓ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹੋ ਹਾਂ,
ਆਹ ਹੋਊਗਾ ਰੰਗ, ਆਹ ਫਾਈਨਲ ਹੋ ਗਿਆ, ਫਿੱਕਾ ਨਾ।
ਉਧਰਲੀ ਸਾਈਡ ਫਿੱਕਾ ਤਾਂ ਥੋੜ੍ਹਾ ਜਿਹਾ ਗੋਲ।
ਆਹੀ ਰੰਗ ਕਹਿੰਦਾ ਤਾਂ ਪਿੰਦਰਾ ਅੰਦਰ।
ਇਹਦੇ ਪਰ ਮੈਟ ਮਾਰ ਦੂਗਾ ਆਹ ਪੱਟੀ ਪਰ, ਜਿਹੜੀ ਆਹ ਪੱਟੀ ਹੈ ਨਾ, ਮੈਟ ਵੱਜ ਜੂਗਾ।
ਹਾਂ,
ਉਹਦੇ ਉੱਪਰ ਜਿਹੜਾ ਗ੍ਰੇ ਕਲਰ ਹੋਣਾ ਉਹ ਹੋ ਜਾਣਾ ਜਿਹੜਾ ਹੋਣਾ ਹੈ,
ਉਹ ਦਰਵਾਜ਼ਿਆਂ ਦੇ ਮੂਹਰੇ ਵੀ ਮੈਟ ਵੱਜੂ,
ਉਹ ਤਾਂ ਝਾੜਨਾ ਪੈਣਾ ਸਾਰਾ ਉਹ।
ਨੀਲਾ ਨੀਲਾ ਜਿਹਾ।
ਮਿੰਦੂ ਆ ਇੱਕ ਮਿੰਟ ਇੱਧਰ ਨੂੰ ਮੇਰੇ ਕੋਲ ਆ ਉਰੇ।
ਇਹਨੂੰ ਵਿੱਚ ਪਾ ਪਾਣੀ, ਪੰਪ ਮਾਰ ਇੱਕ ਦੋ। ਹਾਂਜੀ,
ਪਹਿਲਾਂ ਗੱਲ ਤਾਂ ਬੂਟੇ ਬਚਾਉਣੇ ਤਾਂ ਸਾਰੇ ਹੀ ਹੈ, ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ, ਠੀਕ ਹੈ।
ਠੀਕ ਹੈ ਜੀ, ਬਚ ਗਈ। ਠੀਕ ਹੈ ਜੀ।
ਦੂਸਰੀ ਗੱਲ ਇਹਦਾ ਕਿਆ ਹੱਲ ਹੋਊਗਾ ਹੁਣ?
ਜੀਰਾ ਬਚ ਗਿਆ ਇਹਦਾ।
ਹਾਂ ਆਹ ਜਿਹੜੀ ਆ ਭੰਨ ਤੋੜ ਜੀ ਹੋਈ ਵੀ ਬਾਹਰ ਆ, ਦੇਖ ਤਾਂ ਕਿਆ ਹਾਲਾਤ ਆ, ਕਿ ਝਾੜੇ ਦਊਂਗਾ ਇਹਨੂੰ ਸਾਲੇ ਨੂੰ।
ਜੇ ਝਾੜ ਦੀ ਝਾੜ ਦੇਣੀ ਵੈਸੇ ਤਾਂ ਝਾੜੇ ਹੋ ਜਾਣੀ। ਜੇਕਰ ਹਾਂ ਬਾਈ ਉਹ ਇੱਟਾਂ ਨਿਕਲ ਆਈਆਂ ਉੱਥੇ, ਜੇ ਜ਼ਿਆਦਾ ਪਿਊ ਭਰੂੰਗਾ ਉਹ ਟਿਕਾਂ ਅੰਦਰ ਹੋ ਗਿਆ, ਉੱਪਰ ਤਾਂ ਉਹ ਹੋ ਗਿਆ ਉਹ।
ਫਿਰ ਪਲਾਸਟਰ ਕਰਾ ਲਈਏ।
ਜੇ ਕੋਈ ਹੈ ਮਿੱਤਰ ਆਪਣਾ ਕੋਈ ਜਾਂ ਫਿਰ ਆਪਾਂ ਤੂੰ ਹਿੰਮਤ ਹੈਗੀ ਆ, ਹੌਲੀ ਹੌਲੀ ਮਾਰ ਦੇ।
ਪਲਾਸਟਰ ਮੇਰੇ 'ਚ ਤਾਂ ਹਿੰਮਤ ਇੰਨੀ ਹੈ ਨਹੀਂ, ਮੈਂ ਪਲਾਸਟਰ ਕਿੱਥੇ ਕਰ ਦੂੰ। ਤਾਂ ਜਿਸਕਾ ਕੰਮ ਉਸੀ ਕੋ ਸਾਜੇ ਔਰ ਕਰ ਤੋਂ ਡੈਂਗਾ ਬਾਜੇ।
ਮੋਟਾ ਮੋਟਾ ਮਾਰ ਦੋ, ਜ਼ਰੂਰੀ ਨਹੀਂ ਪਲਾਸਟਰ ਕਰਨਾ ਆਪਾਂ ਨੇ।
ਹਾਂ ਕਰਤਾ ਨੁਕਸਾਨ। ਮੈਨੂੰ ਪਤਾ ਤਾਂ ਵੀ ਤੈਨੂੰ ਮੈਂ ਲੈ ਕੇ ਆਇਆ ਤਾਂ ਕਰਨਾ ਕੁਛ ਨਾ ਕੁਛ।
ਸ਼ੁਰੂ ਕਰੇ।
ਇਹ ਨਹੀਂ ਛੇੜੂਗੇ ਆਪਾਂ।
ਹਾਂ।
ਆਹ ਚੀਜ਼ ਨਹੀਂ ਛੇੜੂਗੇ, ਇਹਨੂੰ
ਹਾਂ,
ਡਿਜ਼ਾਈਨ ਖਰਾਬ ਹੁੰਦੀ ਆ। ਆਹ ਤਾਂ
ਕੰਮ ਸਾਲਾ ਜ਼ਿਆਦਾ ਹੀ ਖਰਾਬ ਹੈ ਨਾ। ਤਾਰ ਦਾ ਇਹਦਾ ਤਾਰ ਨਹੀਂ ਬਣੀ ਆ।
ਇੱਕ ਵਾਰੀ ਭਰ ਦਾਂਗੇ ਡਿਜ਼ਾਈਨ ਵਿੱਚ ਇਹਦੇ।
ਹਾਂ, ਆਹੀ ਕੰਧ ਨੂੰ ਜ਼ਿਆਦਾ ਹੈ ਥੋੜ੍ਹਾ ਜਿਹਾ। ਆਹ ਕੰਧ ਬਾਹਰ ਤੇ ਸਹੀ ਹੈ ਸਿਰੇ ਤੱਕ ਮੈਨੂੰ ਲੱਗਦਾ। ਆਹ ਦਿੱਤਾ।
ਇਹ ਸਹੀ ਹੈ ਜੀ।
ਇਹ ਸਹੀ ਹੈ, ਇਹਦੇ ਪਰ ਤਾਂ ਤੇਰਾ ਇੱਕਣੀ ਉਹ ਵੱਜ ਗਏ, ਉਹ ਵੱਜ ਜਾਣੀ ਉੱਪਰ ਬਸ। ਉਹ ਸਾਲਾ ਕਹੀ ਜਾਂਦੇ ਬਾਹਰ ਕੰਮ ਠੀਕ ਆ, ਠੀਕ ਆ, ਬਾਹਰ ਤਾਂ ਅੰਦਰ ਨਾਲ ਤੇ ਵੀ ਮੈਨੂੰ ਸਾਲਾ ਖਰਾਬ ਲੱਗਦਾ ਜ਼ਿਆਦਾ ਕੰਮ।
ਆਪਾਂ ਬਾਹਰ ਇੰਨਾ ਮਹਿੰਗਾ ਰੰਗ ਨਹੀਂ ਨਾ ਹੈਗਾ, ਥੈਲੇ ਵਾਲੇ ਕਰਕੇ ਐਡਜਸਟਮੈਂਟ ਹੋ ਜਾਣਾ ਆਪਣਾ।
ਹਾਂ, ਸਮੋਸਾ ਨਾ। ਚੱਲ। ਹਾਂ, ਬਣ ਜੂ ਅਰਸ਼ ਗੱਲਬਾਤ। ਖਿੱਚਦੇ ਕੰਮ ਨੂੰ ਫਿਰ ਲੈ ਕੇ ਵਾਹਿਗੁਰੂ ਦਾ ਨਾਮ।
ਹੈ ਇੱਕ ਤਾਂ ਮੇਰੇ ਕੋਲ ਆ।
ਚਿੱਟੇ ਆ ਪਏ।
ਨਾ ਨਾ, ਮੈਂ ਤਾਂ ਦੂਆ ਲੈ ਕੇ ਆਇਆ।
ਚਿੱਟੇ ਆ ਪਏ ਤੇ ਕਾਫੀ ਪਿਆ ਹੈ।
ਚਲੋ। ਠੀਕ ਹੈ ਜੀ,
ਜਿਹੜਾ ਮੇਰੇ ਕੋਲ ਆ।
ਹਾਂ।
ਮਿਲਦੇ ਹਾਂ ਫੇਰ।
ਬਣਾ ਕੇ ਬਾਕੀ ਹੋਰ ਕਰਨੀ ਕੀ ਕਮਰਾ ਲੋਟ ਕਰਾ।
ਚੱਲ ਆ।
ਲਓ ਜੀ, ਜਿਹੜਾ ਸੀਮਿੰਟ ਝਾੜਿਆ ਤਾਂ ਨਾਲ ਦੀ ਨਾਲੇ ਪਲਾਸਟਰ ਸ਼ੁਰੂ ਹੋਇਆ। ਮੁੰਡੇ ਕਹਿੰਦੇ ਕੰਮ ਕੋਈ ਵੀ ਆ, ਆਹ ਜੇ ਟੀਨਾਂ ਪਾਉਣੀਆਂ ਕਹਿੰਦੇ ਲਿਆ ਕੇ। ਮੈਨੂੰ ਕਹਿੰਦਾ ਟੀਨਾਂ ਲਿਆਈ ਆ, ਪਾ ਦੇਣੀ ਆ ਇਹਨੂੰ। ਸੰਦੀਪ ਤਾਂ ਕਹਿੰਦੀ ਇਹਨਾਂ ਨੂੰ ਰੰਗ ਕਰ ਦੋ।
ਰੰਗ ਜ਼ਿਆਦਾ ਖਰਾਬ ਆ ਜੀ।
ਇਹ ਕਿੱਥੇ ਚੱਲਣੀ ਆ?
ਉਹ ਪੱਥਰ ਦੇ ਨੀ ਠੀਕ ਆ।
ਪੱਥਰ ਵਾਲੀ ਆ ਡੈਡੀ, ਵਜਨ ਜ਼ਿਆਦਾ ਹੋ ਜਾਣਾ, ਇੱਥੇ ਸਪੋਰਟ ਨਹੀਂ ਹੈਗੀ। ਹੋਰ ਸਪੋਰਟ ਵੀ ਤਾਂ ਚਾਹੀਦੀ ਆ ਇੱਧਰਲੀ ਸਾਈਡ।
ਉਹਦੇ ਸਪੋਰਟ
ਕਹਿੰਦਾ ਵੱਧ ਖਰਚਾ ਕਰਾ।
ਇਹਦਾ ਦੋ ਟੀਨਾਂ ਉਹਦੀਆਂ ਤੇ ਮੈਂ ਕਹਿੰਦਾ ਸਿੰਪਲ ਲਿਆ ਕੇ ਉਹਨਾਂ ਪਰ ਰੰਗ ਮਾਰ ਦਾਂਗੇ ਯਾਰ। ਦੂਈਆਂ ਜਿਹੜੀਆਂ ਆਪਾਂ ਦੂਈਆਂ ਲਿਆਉਂਦੇ ਆ ਰੰਗ ਵਾਲੀਆਂ, ਉਸ ਵਾਲੀਆਂ ਮਹਿੰਗੀਆਂ ਪੈਣੀਆਂ ਨਾ।
ਉਹ ਮਹਿੰਗੇ ਪੈਣੇ, ਜੇ ਆਪਾਂ ਨੂੰ ਉੱਥੇ ਕੁਆੜੀ ਦੇ ਮਿਲਦੇ, ਕੋਈ ਪੁਰਾਣੇ ਮਿਲ ਗਏ।
ਇੱਕ ਗੱਲ ਹੈਗੀ ਆ ਜੀ, ਬਿੰਦੂ ਸਾਡਾ ਫਾਇਦਾ ਬਹੁਤ ਸੋਚਦਾ, ਹੋਰ ਗੱਲਾਂ ਦੀਆਂ ਗੱਲਾਂ।
ਆਪਾਂ ਆਏ ਹੋਏ ਨਾ ਹੁਣ ਆਪਣਾ ਘਰ ਵੀ ਆ, ਥੋੜਾ ਜਿਹਾ ਬਗਾਨਾ ਵੀ ਆ।
ਨਾ ਨਾ, ਆਪਣਾ ਹੀ ਬੇਗਾਨਾ ਨਹੀਂ ਹੈਗਾ।
ਠੀਕ ਆ, ਆਪਾਂ ਸੋਚੇ ਵੀ ਅਗਲਾ ਦਾ ਫਾਇਦਾ ਹੋ।
ਜੇ ਤਾਂ ਤੈਨੂੰ ਅਸੀਂ ਆਪਣਾ ਸਮਝੇ ਤਾਂ ਹੀ ਤੈਨੂੰ ਲੈ ਕੇ ਆਏ ਉਰੇ।
ਨਾ ਸਹੀ ਆ ਬਾਈ।
ਫਿਰ ਤੇਰਾ ਘਰ ਆ, ਜਿਵੇਂ ਤੈਨੂੰ ਕਿਹਾ, ਜਿਵੇਂ ਤੈਨੂੰ ਲੋਟ ਲੱਗਦਾ ਉਵੇਂ ਕਰ।
ਆਪਾਂ ਦੂਏ ਬੰਦੇ।
ਰੰਗ ਪ੍ਰਤੀ ਤਾਂ ਅਸੀਂ ਡਿਸੀਜਨ ਲੈ ਸਕਦੇ ਵੀ ਭਾਈ ਆਹ ਰੰਗ ਨਹੀਂ ਕਰਨਾ, ਉਹ ਕਰਨਾ। ਬਾਕੀ ਜਿਹੜਾ ਕੁਛ ਤੈਨੂੰ ਚਾਹੀਦਾ ਨਾ ਮਿਲੇ, ਫਿਰ ਤੂੰ ਕਹੇ ਵੀ ਭਾਈ ਆਹ ਚੀਜ਼ ਦੀ ਰਿਕੁਆਇਰਮੈਂਟ ਤੇ ਮੈਨੂੰ ਮਿਲੀ ਨਹੀਂ ਹੈਗੀ।
ਹਾਂ।
ਹਾਂ, ਬਾਕੀ ਬਾਪੂ ਪਤਾ ਨਹੀਂ ਕਿਹੜੀਆਂ ਪੱਥਰ ਟੀਨਾਂ ਨੂੰ, ਕਿਹੜੀ ਪੱਥਰ ਟੀਨਾਂ 'ਚ ਫਸਿਆ ਪਿਆ ਇਹਦੇ। ਕੁਆੜੀਆ ਹੈਗਾ ਉਰੇ ਡੈਡੀ ਨੇੜੇ ਤੇੜੇ ਕਿਤੇ? ਹਾਂ,
ਡੈਡੀ ਐ ਪੁੱਛਦਾ ਜਿਹੜੀਆਂ ਤੁਸੀਂ ਕਹਿੰਦੇ
ਤੂੰ ਆ ਕੁਰਸੀ ਪਰ ਤੇ ਉੱਠ, ਪਹਿਲਾਂ ਉੱਠ, ਪਹਿਲਾਂ ਉੱਠ, ਆ ਕੁਰਸੀ ਪਰ ਤੇ ਉੱਠ।
ਟੁਕੜੀਆਂ ਵਾਲੀਆਂ ਉਹ ਕਹਿੰਦੇ ਆ, ਜਿਹੜੀਆਂ ਕਹਿੰਦੇ ਤੁਸੀਂ ਰੰਗ ਵਾਲੀਆਂ ਟੀਨਾਂ, ਉਹ ਕਿੰਨੇ ਦੀਆਂ?
ਕਿਆ ਰੰਗ ਵਾਲੀ ਟੀਨ ਤਾਂ ਮੈਂ ਕਹਿੰਦਾ 3000 3100 ਰੁਪਏ ਦੇ ਲਗਭਗ ਹੋਊਗੀ ਇੱਕ ਪੂਰੀ। ਆਪਾਂ ਦੇਖ ਕੇ ਕੋ ਲਿਆਉਂਗਾ ਮੈਂ, ਇੰਨੇ ਪੈਸੇ ਲਾਉਂਦਾ ਨਹੀਂ, ਟੈਨਸ਼ਨ ਨਾ ਲਓ।
ਪੈਸੇ ਲਾਉਣੇ ਚੱਜ ਗੱਲ ਲਾ ਲਿਓ, ਨਹੀਂ ਲਾਉਣੇ
ਆ ਲੈ, ਇਹ ਡੈਡੀ ਨੇ ਦੇਣੇ ਹੁਣ ਆਪਾਂ ਨੂੰ ਕਢਾ ਕੇ ਚੱਕ।
ਦੇਖਿਆ ਲੈ। ਹਾਂ ਦਊਗਾ ਨਹੀਂ।
ਕਢਾ ਲਓ, ਲਾ ਲਓ।
2000 ਟੀਮ ਨਹੀਂ ਆਉਣੀ ਬਾਈ।
ਆਹ ਦਰਵਾਜ਼ਾ ਕਿੱਥੇ ਤੋਂ ਨਿਕਲਿਆ? ਆਹ ਲੱਕੜੀ ਦਾ।
ਲੋਹੇ ਦੀ ਟੀਨ 500 ਦੀ।
ਇਹ ਤਾਂ ਉਹਦੇ ਕਾਲੇ
ਹਾਂ ਕਿਹਦਾ?
ਕਾਲੇ ਦੇ, ਕਾਲੇ ਦੇ ਉਹਦਾ ਕੁੜੀ ਨੂੰ ਲਾਏ।
ਅੱਛਾ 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 ਅੱਛਾ, ਉਹ ਬਾਈ ਦਾ। ਹਾਂ ਟੀਨਾਂ ਦਾ ਰਹਿ ਜਾਣਾ ਨਾ, ਪ੍ਰੋਜੈਕਟਰ ਨੂੰ ਵੀ ਕਰਦੇ ਚੇਂਜ।
ਅੱਜ ਪਤਾ ਕਰੇ ਆਉਣਾ ਆਪਾਂ ਨੇ, ਬਸ ਸਰਿੰਦਰ ਨੇ ਜਾਣਾ ਅੱਜ ਆਪਣੇ ਨਾਲ ਲਾਣੇਦਾਰਨੀ ਨੇ।
ਅੱਛਾ ਰੁਕ, ਕੋਈ ਨਹੀਂ ਦੇਖ ਲਾਂਗੇ। ਇਹ ਡਬਲ ਕਰੇ ਤੇ ਬਣੂਗੀ ਜੀ ਗੱਲ ਇਹਨੂੰ, ਜਾਂ ਡਬਲ ਬਣਨਾ ਹੋਣਾ,
ਆ ਜਾ ਚੱਲ ਚੱਲ।
ਡਬਲ ਕਰੇ ਤੇ ਹੋਣਾ ਨਾ, ਜਾਂ ਡਬਲ। ਭਾਂਦੋ ਭਾਂਡੇ, ਭਾਂਦੋ ਭਾਂਦੋ, ਤੁਸੀਂ ਕਹੀ ਜਾਂਦੇ ਸਾਡਾ ਘਰ ਆ ਇਹ, ਲੱਗਦਾ ਨਹੀਂ ਮੈਨੂੰ, ਸਮਝਦੇ ਲੱਗਦੇ ਨਹੀਂ ਤੁਸੀਂ ਆਪਣਾ ਘਰ। ਪਾ ਤੇ ਗਲਾਸਾਂ ਨੂੰ ਚਿੱਬ।
ਭਾਈ ਸਾਫ ਸਫਾਈ ਕਰ ਲਿਓ ਕਮਰੇ ਦੀ, ਫਿਰ ਤੁਹਾਡੇ ਬੈੱਡ ਬੁੱਡ ਸੈੱਟ ਕਰਾ ਲਵਾਂਗੇ ਆਪਾਂ।
ਅੱਛਾ ਬਸ ਠੀਕ ਆ।
ਆ ਬੈੱਡ ਤੋਂ ਬੈੱਡ ਤੇ ਬਣਾ ਜੀ ਸੁਣਦੇ ਨਹੀਂ।
ਮੈਂ ਕਿਹਾ ਦੋ ਤਸਲੇ ਨਾ ਉਹ ਉਤਾਰ ਲੈਂਦੇ ਬੈੱਡ ਤੋਂ ਬੈੱਡ,
ਇਹਨਾਂ ਨੇ ਤਾਂ ਡੈਡੀ ਕਹਿੰਦਾ ਸਮਾਨ ਕਢਾ ਕੇ ਸੁੱਕਣਾ ਪੈਣਾ।
ਉਹ ਉਤਾਰ ਦਿੰਦੇ ਆ, ਸੁੱਕ ਜੂਗਾ ਸਮਾਨ ਵੀ। ਪਹਿਲਾਂ ਜਿਹੜਾ ਅੰਦਰ ਸਮਾਨ ਪਜਾਉਣ ਵਾਲਾ ਉਹ ਤਾਂ ਪਜਾਓ। ਪਹਿਲਾਂ ਜਿਹੜੇ ਤਸਲੇ ਭਰੇ ਪਏ ਆ, ਇਹਨਾਂ ਨੇ ਇਹਦੇ ਇਕੱਠੇ ਕਰੇ ਪਏ ਸਮਾਨ ਝਾੜ ਝਾੜ ਕੇ, ਕਿੰਨਾ ਮਾਲ ਝੜ ਗਿਆ ਓਏ। ਇੱਕ ਤਸਲਾ ਆਹ ਹੋਣਾ ਇੱਧਰ ਪਿਆ ਨਾ, ਇੱਕ ਤਸਲਾ ਉਹ ਪਿਆ ਉੱਧਰਲੀ ਸਾਈਡ।
ਹਾਂ ਜੀ, ਟਾਈਮ ਬਾਅਦ ਸਫਾਈ ਕਰ ਦੇਣਾ ਭਾਈ, ਕਮਰੇ ਦੀ ਸਫਾਈ ਵੀ ਹੋ ਜਾਂਦੀ ਆ, ਰੰਗ ਰੋਗ ਵੀ ਹੋ ਜਾਂਦਾ।
ਉਹ ਕਿੰਨੇ 6 ਸਾਲ ਬਾਅਦ ਹੋਣ ਲੱਗਿਆ ਰੰਗ? ਕਿੰਨੇ ਸਾਲ ਬਾਅਦ ਰੰਗ ਹੋਣ ਲੱਗਿਆ?
7 ਸਾਲ ਬਾਅਦ।
7 ਸਾਲ ਬਾਅਦ।
ਮੰਮੀ ਨੇ ਕਰਾਇਆ ਨਹੀਂ ਤਾਂ ਵਿੱਚ ਨਾ ਤਾਂ ਸੋਈ ਉੱਪਰ ਵੀ ਹੋਊਗਾ।
ਲੈ ਮੰਮੀ ਨੇ ਕਿਹਾ, ਮੰਮੀ ਤਾਂ 2020 ਚ ਤਾਂ ਮੰਮੀ ਗਈ ਹੈ।
ਨਾ ਨਾ ਸਾਰੇ
ਫਿਰ ਉਹ ਤੋਂ ਪਹਿਲਾਂ ਮੰਮੀ ਨੇ ਰੰਗ ਕਰਾਇਆ ਦੀਵਾਲੀ।
ਹਾਂ
ਜਦ ਤਾਂ ਪੜ੍ਹਦੇ ਨੇ ਉਹ।
ਚੱਲ ਕੋਈ ਨਹੀਂ, ਦੇਖਦੇ ਕਿਆ ਬਣਦਾ। ਕੈਸ਼ੀਅਰ ਸਾਹਿਬ ਹੋ ਗਏ ਜੀ ਸਾਡੇ ਰੈਡੀ ਅੱਜ।
ਮੈਂ ਜਾਣਾ ਚਾਹੁੰਦੀ ਨਹੀਂ ਤੇ ਤੁਸੀਂ ਧੱਕੇ ਨਾਲ ਲੈ ਕੇ ਚੱਲੇ।
ਚੱਲ ਬੁਲਾ ਸਤਿ ਸ੍ਰੀ ਅਕਾਲ ਫਿਰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਅੱਜ ਕੈਸ਼ੀਅਰ ਡੈਡੀ, ਕੈਸ਼ੀਅਰ ਸਾਹਿਬ ਅੱਜ ਬੈਗ ਬੜਾ ਲੈ ਕੇ ਚੱਲੇ, ਨੋਟ ਜ਼ਿਆਦਾ ਹੀ ਕਢਾਊ ਅੱਜ।
ਅਰੇ ਤੇ ਹੋਰ ਮੰਗਾਇਆ ਇਹਨੂੰ ਉੱਧਰੋਂ ਹੋਰ।
ਹਾਂ ਚੱਲ ਉਹਦਾ ਬਾਬਾ ਇਹਦੇ ਘਰ ਵਾਲੇ ਨੇ ਲੈ ਕੇ ਆਉਣਾ।
ਕਿਆ ਲੈ ਕੇ ਆਉਣਾ?
ਕਹਿੰਦਾ ਇਹਨਾਂ ਹੋਰ ਮੰਗਾਏ ਆ ਜੀ ਉੱਧਰ।
ਹਾਂ
ਕੋਈ ਗੱਲ ਨਹੀਂ, ਉਹ ਤਾਂ
ਆਕਰੇ
ਹਾਂ
ਮੇਰਾ ਫੋਨ ਤੁਹਾਡੇ ਕੋਲ ਹੀ ਆ।
ਕਿੱਧਰ ਹੈ ਕਮਰੇ ਚ ਆ?
ਹਾਂਜੀ ਮੇਰੇ ਕੋਲੇ ਹੈ ਜੀ।
ਅੱਛਾ ਜੀ।
ਹੁਣ ਕਿਆ ਪ੍ਰੋਗਰਾਮ ਆ ਤੁਹਾਡਾ? ਤਿਆਰ ਤੁਸੀਂ ਟੌਰਾਂ ਟੌਰਾਂ ਦੋਹਾਂ ਨੇ ਕੱਢ ਲੀਆਂ।
ਮੈਂ ਤਾਂ ਜਾਣਾ ਨਹੀਂ।
ਟੌਰਾ ਨਾ
ਹਾਂ ਕਿੱਧਰ ਨੂੰ ਜਾਣਾ ਫਿਰ ਹੁਣ ਤੁਸੀਂ? ਤਿਆਰੀ ਕਿੱਧਰ ਦੀ ਖਿੱਚੀ ਵੀ ਆ? ਕਿੱਧਰ ਦੀ ਤਿਆਰੀ ਖਿੱਚੀ ਵੀ ਆ ਹੁਣ ਤੁਸੀਂ?
ਆਪਾਂ ਨੇ ਕਹਿਣਾ ਕਮਾਣੋ, ਸੁਰਿੰਦਰ ਕੌਰ ਨੇ ਅੱਜ ਬੈਂਕ ਦਾ ਆਰਡਰ ਪਾਸ ਕਰਕੇ ਆਉਣਾ ਖਜ਼ਾਨਾ।
ਖਜ਼ਾਨਾ, ਅੱਛਾ। ਇਹੋ ਜਿਹੀ ਧੁੱਪ 'ਚ ਤੁਹਾਨੂੰ ਖਮਾਣਾ ਸੁੱਝ ਗਈ ਹੋਣਾ।
ਨਾ, ਗੱਡੀ 'ਚ ਜਾਣਾ ਆਪਾਂ ਨੇ।
ਅੱਛਾ, ਗੱਡੀ ਹੁਣ ਦੇਖ ਪਹਿਲਾਂ ਜਾਊਗੀ ਤੁਹਾਨੂੰ ਲੈ ਕੇ, ਉਹਦੇ ਬਾਅਦ ਦੁਪਹਿਰ ਤੋਂ ਬਾਅਦ ਰੀਤ ਨੂੰ ਲੈਣ ਜਾਊਂਗਾ ਮੈਂ, ਉਹਦੇ ਬਾਅਦ ਫਿਰ ਇਹਨੂੰ ਸ਼ਾਮ ਨੂੰ ਇਹ ਕਹਿੰਦਾ ਰੰਗ ਰੁੰਗ ਦੇ ਜਿਹੜੇ ਘੱਟਦੇ ਵੱਧਦੇ ਉਹ ਲੈ ਕੇ ਆਊਂਗਾ।
ਫੇਰ
ਬਸ ਮੈਂ ਤਾਂ ਕਮਾਉਣ ਜੋਗੀ ਰਹਿ ਗਿਆ।
ਕੋਈ ਨਾ, ਉਹਨੇ ਲੈ ਲਓ ਭਾਈ ਨੂੰ ਮੋਟਰਸਾਈਕਲ ਤੇ ਆ ਜਾਂਦਾ, ਰੰਗ ਲੈ ਆਊਗਾ।
ਚੱਲ ਫਿਰ ਉਹ ਕਰ
ਹਾਂ,
ਉਹ ਚੱਲ ਕੋਈ ਨਹੀਂ, ਹੁਣ ਕੰਮ ਛੱਡ ਕੇ ਜਾਊਗਾ ਸ਼ਾਮ ਨੂੰ ਛੁੱਟੀ ਤੇ ਸੋਚੀਦਾ ਹੁੰਦਾ।
ਹੁਣ ਲਾਣੇਦਾਰ ਨਹੀਂ ਨਾਲ ਆ।
ਉੱਥੋਂ ਤੁਸੀਂ ਅੱਧਾ ਘੰਟਾ ਉਹਦਾ ਲਵਾ ਦੇਣਾ, ਅੱਧੇ ਘੰਟੇ 'ਚ ਨੂੰ ਉਰੇ ਕਿੰਨਾ ਕੰਮ ਕਰਨਾ, ਸ਼ਾਮ ਨੂੰ ਜਾਂ 7 ਵਜੇ ਫਰੀ ਹੋਣਾ, ਉਹਦੇ ਬਾਅਦ ਇਹਨੂੰ ਲੈ ਕੇ ਜਾਊਂਗਾ। ਹੈਂ, ਫਿਰ ਤੇ ਕੰਮ ਦੇਖੀਦਾ ਹੁੰਦਾ, ਆਪਣਾ ਫਾਇਦਾ ਸੋਚੀਦਾ ਹੁੰਦਾ। ਪਤਾ 100 ਰੁਪਏ ਘੰਟਾ ਉਹਦਾ, 50 ਰੁਪਏ ਕਿਹਨੇ ਦੇਣਾ ਜਿਹੜਾ ਅੱਧਾ ਘੰਟਾ ਉਹਨੇ ਮੇਰੇ ਨਾਲ ਲਾ ਕੇ ਆਉਣਾ ਉੱਥੇ ਨੂੰ? ਹੈਗਾ ਕੋਈ ਜ਼ਿੰਮੇਵਾਰ ਉਹਦਾ?
ਨਹੀਂ, ਲੰਚ ਟਾਈਮ ਆ ਜਾਊਗਾ।
ਹਾਂ, ਲੰਚ ਟਾਈਮ ਆ ਜਾਊਗਾ ਉੱਥੇ। ਚੱਲ ਉੱਧਰ ਉਹ ਕਰ ਵੀਲ ਚੇਅਰ, ਉਹ ਵੀਲ ਚੇਅਰ ਨਿਕਲੀ ਜਾਂਦਾ ਦਿਮਾਗ ਚੋਂ। ਉਹ ਟੀਵੀ ਟਰਾਲੀ ਸਾਈਡ ਨੂੰ ਕਰੋ।
ਕਰੋ।
ਆਓ ਮੇਰੀ ਨੇੜੇ ਕਰ ਦੇ, ਦੂਰ ਕਰ ਦੇ।
ਆਰਡਰ ਤਾਂ ਐਂ ਮਾਰਦੇ ਸਾਲੇ ਜਿਹੜਾ ਮੇਰੇ ਪਰ ਉਹ ਡਿਊਟੀ ਲੱਗੇ ਪਏ ਹੁੰਦੇ ਆ। ਤੁਹਾਡੇ ਹੀ ਕੰਮ ਕਰਨਾ ਵਾ ਉਰੇ ਮੈਂ।
ਆ ਵੀਰ ਜੀ, ਮਾੜੀ ਟੀਵੀ ਟਰਾਲੀ ਕਰਾਇਓ।
ਉਹ ਕਹਿੰਦਾ ਇਹਦੇ 'ਚ ਟੀਵੀ ਤਾਂ ਹੈ ਨਹੀਂ, ਟਰਾਲੀ ਕਾਹ ਵਾਸਤੇ ਰੱਖੀ ਵੀ ਹੈ?
ਇਹ ਤੇਰੇ ਮੂੰਹ ਮਾਰੀ ਤੇਰੇ
ਹਾਂ, ਪੈਰ ਆ ਇਹਦੇ, ਟਾਇਰ ਹੈਗੇ ਥੱਲੇ।
ਯਾਰ
ਉਰਲੀ ਸਾਈਡ ਤੇ ਖਿੱਚ ਲਾ ਟੀਵੀ ਟਰਾਲੀ। ਸੁਰਿੰਦਰ ਤੂੰ ਹੱਥ ਪਾ ਇਹਨੂੰ। ਹਾਂ, ਬੱਸ ਘੁਮਾ ਦੇ। ਹਾਂ, ਵੈਰੀ ਗੁੱਡ। ਇੱਧਰ ਨੂੰ, ਇੱਧਰ ਨੂੰ। ਟੀਵੀ ਵਿੱਚ ਪਿਆ ਤਾਂ ਦਿਖੂਗਾ।
ਉੱਥੇ ਕੁੱਪੀ ਪਈ ਆ, ਮਾੜਾ ਮਾੜਾ ਤੇਜ਼ ਜਿਵੇਂ ਮਰਜ਼ੀ ਰੋੜੀ ਆਏ
ਲੋ ਬਸ ਡੈਡੀ ਇਹਨੂੰ ਰੋਡ ਨਾ ਕਾ ਬਾਤ ਤੇ LCD ਨਵੀਂ ਲੈ ਲੈਣੀ ਤੇਰੇ ਮੁੰਡੇ ਨੇ ਆ ਕੇ ਹੁਣ।
ਹੈ।
LCD ਨਵੀਂ ਲੈ ਲੈਣੀ ਹੈ। ਇਹਨਾਂ ਦਾ ਕਿਆ ਕੰਮ, ਟੀਵੀ ਟਰਾਲੀ ਦਾ ਕੰਮ ਹੀ ਨਹੀਂ ਹੁਣ।
ਅੱਛਾ, ਟੀਵੀ ਦਾ ਗੱਦਾ ਖਤਮ ਹੋਇਆ,
ਖੋਲਤੀ ਤੀ ਗੱਡੀ ਤਾਂ ਮੈਂ, ਕਿਆ ਗੱਲ ਹੋ ਗਈ?
ਟੀਵੀ ਦਾ ਗੱਦਾ ਖਤਮ।
ਹਾਂ, ਅੰਦਰ ਤਾਂ ਜਮਾਂ ਹੀ ਠੰਡੀ ਪਈ ਆ ਗੱਡੀ, ਜਮਾਂ ਹੀ। ਐਂ ਦਿਲ ਕਰਦਾ ਵੀ ਇੱਥੇ ਹੀ ਬੈਠੇ ਰਹੀਏ ਗੱਡੀ 'ਚ।
ਹਲੋ।
ਹੈਂ, ਇੰਨੀ ਠੰਡੀ ਆ ਗੱਡੀ ਹੋਈ ਵੀ। ਆ ਸਤਨਾਮ ਵਾਹਿਗੁਰੂ। ਮੈਨੂੰ ਗੇਅਰ 'ਚ ਖੜੀ ਲੱਗਦੀ ਨਹੀਂ। ਸ਼ੀਸ਼ੇ ਡਾਊਨ ਕਰਨੇ ਪੈਣੇ ਇਹਦੇ 'ਚ ਤਾਂ ਹਵਾ ਜੀ ਵੜਨੀ ਆ। ਉਹ ਸ਼ੀਸ਼ਾ ਖੜ ਗਿਆ, ਉਤਰਦਾ ਨਹੀਂ ਬਟਨ ਨਾਲ। ਉਹ ਟਾਕੀ ਲਾਉਣੀ ਪੈਣੀ ਖੋਲ ਕੇ ਦੁਬਾਰਾ। ਹਾਂ, ਆਇਆ ਫਿਰ ਦੇਖਿਆ, ਵੈਰੀ ਗੁੱਡ।
ਆਪਕਾ
ਕਢਾ ਲਏ ਜੀ ਕੈਸ਼।
ਦੀਦੀ ਪੈ ਗਈ ਦੀ, ਪੈ ਗਈ ਦੀ ਦੀਦੀ।
ਲੁੱਟ ਲੋ, ਲੁੱਟ ਲੋ, ਲੁੱਟ ਲੋ, ਲੁੱਟ ਲੋ।
ਹਾਂ, ਮੇਰੇ ਦਰਦ ਜਿਹਾ ਹੋਣ ਲੱਗ ਗਿਆ।
ਦੀਦੀ ਦਾ ਪੈ ਗਈ ਤੈਨੂੰ ਡੀਕਦੀ ਡੀਕਦੇ। ਟਾਂ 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 ਟਾਂ।
ਆ ਲੈ ਦੀਦੀ, ਮੈਂ ਆਪੇ ਤੇ ਮੈਂ ਲੁੱਟਣੇ ਦੀ ਲੋੜ ਨਹੀਂ।
ਮੈਂ ਤਾਂ ਫਿਰਦਾ ਤਾਂ ਮੈਂ ਵੀ ਲੁੱਟ ਲੈਂਦੇ ਆ।
ਹਾਂ।
ਅਸੀਂ ਤਾਂ ਕਹਿਣਾ ਵੀ ਬੇਹੋਸ਼ ਜੀ ਹੋ ਕੇ ਆਈ ਆ ਇੱਧਰ ਤੇ ਭਾਈ, ਅਸੀਂ ਗੱਡੀ 'ਚ ਪਏ ਤੇ ਦੇਖੀ ਨਹੀਂ ਇਹਦੇ ਕਿਹੜੀ ਨੂੰ ਅਸੀਂ ਤਾਂ।
ਹਮ।
ਹਾਂ, ਹੁਣ ਕਿੱਧਰ ਨੂੰ ਜਾਣਾ?
ਹੁਣ ਬਬਲੀ ਤੇ ਸੌਦੇ।
ਸੌਦੇ ਲੈਣੇ ਨੇ।
ਬਬਲੀ ਕੌਣ ਆ? ਕੁੜੀ ਆ ਕੋਈ?
ਲਵਲੀ।
ਹਾਂ,
ਲਵਲੀ ਕਿ ਬਬਲੀ?
ਬਬਲੀ।
ਕੁੜੀ ਆ ਕੋਈ?
ਮੁੰਡਾ ਹੈ ਥੋੜਾ ਜਿਹਾ।
ਕੁੜੀ ਵਾਲਾ ਤਾਂ ਨਾਂ ਰੱਖਿਆ ਪਿਆ।
ਬਬਲੀ, ਬਬਲੀ, ਬਬਲੀ।
ਉਹ ਪਿੱਛੇ ਬੱਸ ਖੜੀ ਆਪਣੇ, ਜਾਣ ਦੇ ਹੌਲੀ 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 ਹੌਲੀ, ਚੱਲ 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 ਚੱਲ।
ਫਿਰ
ਆ ਜਾਓ ਭਾਈ, ਅਸੀਂ ਵੀ ਨਿਕਲਣਾ ਹੀ ਹੈ। ਹੌਰਨ ਨਾ ਮਾਰੋ, ਆਏ ਨਾ ਕਰੋ। ਬਾਹਰਲੀ ਕੰਟਰੀ 'ਚ ਕਹਿੰਦੇ ਜੇ ਹੌਰਨ ਮਾਰ ਦੋ ਤਾਂ ਗਾਲ ਕੱਢਣ ਦੇ ਬਰਾਬਰ ਹੈ ਕੰਮ। ਇੱਥੇ ਸਾਡੇ, ਹਾਂ, ਇੱਥੇ ਸਾਡੇ ਪਤਾ ਨਹੀਂ ਕਿੰਨੀਆਂ ਕੁ ਗਾਲਾਂ ਕੱਢ ਦਿੰਦੇ ਸ਼ਾਮ ਤੋਂ ਸਵੇਰ ਤੱਕ, ਸਵੇਰ ਤੋਂ ਸ਼ਾਮ ਤੱਕ।
ਹੌਰਨ ਮਾਰੇ ਤੇ।
500 ਰੁਪਇਆ ਘੱਟ ਆ।
ਘੱਟ
ਕਿੰਨੇ ਆ? 15 ਹੈ।
14,500।
ਹੈਂ?
ਕਰਤਾ ਘਪਲਾ ਦੇਖਿਆ ਇੱਕ ਮਿੰਟ 'ਚ ਤੇਰੀ ਬਹੁਤ ਬਹੁਤ ਇਹਦਾ ਹੱਥ ਤੇਜ਼ ਹੈ, ਧਿਆਨ ਰੱਖੀ।
ਹਾਂ।
ਇਹਨੇ 2 ਮਿੰਟ ਤੱਕ ਗਿਣ ਕੇ 1000 ਘਟਾ ਦੇਣਾ।
15 ਦਿੱਤਾ ਪੂਰਾ।
2, 3, 4, 5, 6, 7,
ਹੂੰ ਹੂੰ ਹੂੰ
ਮਸ਼ੀਨ ਨਾਲ ਗਿਣ।
8, 9, 10, 11, 12, 13, 14।
ਹਾਂ ਹਾਂ ਹਾਂ। ਪਤਾ ਨਹੀਂ ਭਾਈ, ਇਹ ਤਾਂ ਹੁਣ ਤੇਰੀ ਪਰ
ਸੱਚੀ 14,500 ਹੈ।
ਹਾਂ।
ਤੇਰੇ ਪਰਸ 'ਚ ਤਾਂ ਨਹੀਂ ਰਹਿ ਗਿਆ 500?
ਤੁਸੀਂ ਗਿਣ ਲਓ, ਮੇਰੇ ਤੇ ਯਕੀਨ ਨਹੀਂ ਜੇ।
ਨਾ ਨਾ, ਮੈਂ ਨਹੀਂ, ਮੈਂ ਹੁਣ ਗੱਡੀ ਕਢਾ ਕੇ ਗਿਣੂੰਗਾ।
ਦੁਬਾਰਾ ਗਿਣ ਲੈ।
ਉਹੀ ਨਾ ਘਾਟਾ ਪਾ ਦੀ ਕੰਪਨੀ ਨੂੰ।
ਲੈ ਹੁਣ ਇਹੀ ਗਿਣੂਗੇ। ਮੈਂ ਤਾਂ ਦੋ ਵਾਰ ਗਿਣ ਲਏ, ਹੁਣ ਵਿੱਕੀ ਗਿਣੂਗਾ।
ਚਲੋ 500 ਦਾ ਘਾਟਾ ਪੈ ਗਿਆ ਜੀ ਬੈਂਕ ਵਾਲਿਆਂ ਦਾ।
500 ਦਾ ਘਾਟਾ ਨਹੀਂ, ਮੈਂ ਦੇ ਦਿੰਨੀ ਆ।
ਉਹ ਨਾ ਨਾ, ਤੂੰ ਦਊਂਗੀ ਕਾਹਤੇ ਜੇ ਤੂੰ ਬੈਂਕ ਤੇ ਤੂੰ ਦੇ ਕੇ ਗਿਣ ਕੇ ਨਹੀਂ ਲਿਆਈ।
ਨਹੀਂ, ਮੈਂ ਬਬਲੀ ਦੇ ਅੱਗੇ ਵੀ ਰੱਖੀ ਤੇ ਸੌਦੇ ਵਾਲੇ ਨੂੰ ਦੇਣੇ।
ਹਾਂ, ਬਸ ਬਸ, ਉਹਦੇ 'ਚ ਵਾਧਾ ਘਾਟਾ ਹੋ ਗਿਆ ਹੋਣਾ ਫਿਰ।
ਹਾਂ,
ਹਾਂ, ਉਹਦੇ ਵਿੱਚੋਂ ਨਾ ਹੋ ਗਿਆ ਵੀ।
ਹਾਂ
14 ਹੈ ਪੱਕਾ।
ਹਾਂ, 14,500।
ਹਾਂ, 15 ਪੂਰੇ ਕਰਤੇ, ਸ਼ਗਨਾਂ ਵਾਲੇ ਨਹੀਂ ਹੋਏ ਹੈਗੇ।
15 ਪੂਰੇ ਕਰ।
11 21 ਹੁੰਦੇ ਆ ਜਾਂ 51 ਹੁੰਦੇ ਆ ਜਾਂ 31 ਹੁੰਦੇ ਆ ਸ਼ਗਨ ਵਾਲੇ, ਇਹਦਾ ਖਰਚੇ ਵਾਲੇ ਆ।
ਇਹਦਾ ਰੰਗ ਵਾਲੇ ਦੇ।
ਚਲੋ ਮਿਲਦੇ ਜੀ ਫੇਰ ਤੁਹਾਨੂੰ ਬਬਲੀ ਨੂੰ, ਬਬਲੀ ਤੇ ਸੌਦੇ ਪਵਾ ਲਈਏ ਪਹਿਲਾਂ ਅਸੀਂ। ਪਹੁੰਚ ਗਏ ਜੀ ਘਰ। ਦੇਖੀ ਤੂੰ ਮੈਨੂੰ ਨਾ ਨਲਾ ਦੀ ਇੱਧਰ, ਮੈਂ ਤਾਂ ਥੱਲੇ ਦੇਖੀ ਨਹੀਂ, ਮੈਂ ਤਾਂ ਮਾਂ ਕਿਤੇ ਮੀਂਹ ਲੱਗਿਆ ਹੁਣ। ਆਹ ਤਾਂ ਪੇਂਟ ਪਹਿਲਾਂ ਮਾਰਤਾ, ਪਾਣੀ ਉੱਪਰ ਬਾਅਦ ਚ ਲੱਗਿਆ ਮਾਰਨ ਹੁਣ। ਹਾਂ ਬਿੰਦੂ, ਇਹ ਗੱਲ ਗਲਤ ਨਹੀਂ ਤੇਰੀ ਯਾਰ।
ਨਹੀਂ ਭਾਈ, ਇਹ ਇਹਦੇ ਪਰ ਰੰਗ ਵੱਜਣਾ, ਪ੍ਰਾਈਮਰ ਮਾਰਿਆ ਇਹਦੇ ਪਰ।
ਹਾਂ, ਅੱਛਾ, ਪ੍ਰਾਇਮਰੀ ਮਾਰਿਆ ਜੇ।
ਹਾਂ, ਖਤਮ ਹੋ ਗਿਆ ਉਹ ਬੰਦ ਕਰਕੇ ਟੈਂਕੀ ਜਰਾ ਅੱਧਾ ਬੰਦ ਕਰ
ਅੰਦਰਲੀ ਸਾਈਡ ਤਾਂ ਹੋ ਗਿਆ ਜੀ ਸਾਰੇ।
ਹਮੜੀ ਹੱਥ ਤੋਂ ਪਈ ਲੈਣ ਵਾਲੇ ਦੇ ਇੱਕ ਡੰਡਾ ਹੋ ਪਿਆ।
ਟੀਨਾਂ ਚੱਕਤੀਆਂ ਜੀ ਇਹਨੇ ਸਾਰੀਆਂ,
ਨਾ ਚੱਕ ਲਿਆ ਉੱਪਰ।
ਟੀਨਾਂ ਪਜਾਤੀਆਂ ਬਾਹਰ। ਇਹਦੇ ਪਰ ਟੀਨ ਹੁਣ ਦੇਖਦੇ ਪਾ ਕੇ ਲਿਆ ਕੇ ਪਾਵਾਂਗੇ ਕੋਈ। ਤੇ ਮੌਸਮ 'ਚ ਤਬਦੀਲੀ, ਉੱਪਰ ਆ ਗਿਆ ਜੀ ਬੱਦਲ।
ਹਾਂਜੀ।
ਪੈਪ ਕਿਆ ਕਰ ਰਿਹਾ ਹੁਣ ਤਾਂ ਤੂੰ? ਹਾਂ ਹਾਂ, ਅੱਛਾ ਜੀ, ਵੀ ਮੋਟਰ ਦਾ ਪਾਣੀ ਸਾਰਾ ਇੱਧਰ ਆਉਣ ਲੱਗ ਜੂ ਸਿੱਧਾ ਹੀ।
ਹਾਂ ਯਾਰ, ਪ੍ਰੈਸ਼ਰ ਪਿਆ ਦਾ ਨਹੀਂ ਕਰਦਾ। ਉਹ ਥੱਲੇ ਵਾਲਾ ਬਾਲ ਆ ਉਹ ਪਤੰਦਰ, ਥੱਲੇ ਨੂੰ ਜਾਣੇ ਵਾਲਾ ਬਾਲ ਆ। ਉੱਪਰ ਵਾਲਾ ਤਾਂ ਹੈ ਨਹੀਂ ਕੁਛ ਆਪਣੇ ਕੋਲ।
ਉੱਪਰ ਵਾਲਾ ਨਹੀਂ, ਉੱਪਰ ਵਾਲਾ ਤਾਂ ਡਾਇਰੈਕਟ ਹੀ ਹੋਣਾ ਫਿਰ।
ਰਹਿਣ ਦੇ, ਰਹਿਣ ਦੇ।
ਹਾਂ,
ਬਾਲ ਵੀ ਚੱਕੋ ਫਿਰ ਇਹਨੂੰ। ਮੈਂ ਡਾਇਰੈਕਟ ਕਰਿਆ ਵਾ।
ਤਾਂ ਹੀ ਨਹੀਂ ਪਾਣੀ ਪਹੁੰਚਦਾ, ਉੱਧਰ ਟੈਂਕੀ 'ਚ ਪਈ ਜਾਂਦਾ ਉਹ। ਹੱਥ ਪੈਰ ਧੋ ਕੇ ਪ੍ਰਸਾਦਾ ਛਕ ਲਓ। ਹਾਂ
ਬਾਲਟੀ ਪਾ ਲਓ।
ਚਲੋ, ਮਿਲਦੇ ਜੀ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਜੀ।